ਤਾਂ ਗੱਡੀ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਗਿਆ, ਕਿਉਂਕਿ ਗੱਡੀ ਜ਼ਿਆਦਾ ਤੇਜ਼ ਸੀ ਔਰ ਜ਼ਿਆਦਾ ਤੇਜ਼ ਹੋਣ ਕਰਕੇ ਜਦੋਂ ਅਸੀਂ Overtake ਕਰਦੇ ਹਾਂ ਤਾਂ ਕਿਸੇ ਵੇਲੇ ਮਾੜਾ ਜਿਹਾ ਵੀ ਕੋਈ ਇੱਧਰ ਉੱਧਰ ਹੋ ਜਾਏ ਤਾਂ ਉਸੇ ਵੇਲੇ ਗੱਡੀ ਬੇਕਾਬੂ ਹੋ ਜਾਂਦੀ ਹੈ। ਤਾਂ ਉਹੀ ਹੋਇਆ, ਗੱਡੀ ਬੇਕਾਬੂ ਹੋਈ ਤਾਂ ਗੱਡੀ ਦੀਆਂ ਬਾਜ਼ੀਆਂ ਪੈ ਗਈਆਂ। ਗੱਡੀ 4 ਤੋਂ 5 ਵਾਰੀ ਉਹਨੇ ਪ*ਲਟੀਆਂ ਖਾਧੀਆਂ, ਜਿਸ ਤੋਂ ਬਾਅਦ ਗੱਡੀ ਦੇ ਪਰਖੱਚੇ ਤੱਕ ਉੱਡ ਗਿਆ। ਔਰ ਜਿਹੜੇ ਦੋ ਨੌਜਵਾਨ ਇਸ ਗੱਡੀ ਦੇ ਵਿੱਚ ਸੀ, ਇੱਕ ਨੌਜਵਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਔਰ ਦੂਜਾ ਨੌਜਵਾਨ ਜਿਹੜਾ ਹੈ ਉਹ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ। ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਜ਼ਿੰਦਗੀ ਤੇ ਮੌਤ ਦੀ ਉਹ ਲੜਾਈ ਲੜ ਰਿਹਾ ਹੈ। ਦੋਵੇਂ ਚੜ੍ਹਦੀ ਵਰੇਸ ਦੇ ਗੱਭਰੂ ਸੀ, ਇੱਕ ਜਿਹਦੀ ਮੌਤ ਹੋ ਗਈ ਹੈ। ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਮਾਪਿਆਂ ਦਾ ਪੁੱਤ ਸੀਗਾ, ਅਜੇ ਚੜ੍ਹਦੀ ਜਵਾਨੀ ਸੀ, ਅਜੇ ਕੁਝ ਵੀ ਉਮਰ ਜਿਹੜੀ ਉਹ ਨਹੀਂ ਦੱਸੀ ਜਾ ਰਹੀ ਸੀ, ਪਰ ਇਸ ਹਾਦਸੇ ਦਾ, ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਹੈ ਔਰ ਮੌਤ ਹੋ ਚੁੱਕੀ ਹੈ। ਇੱਕ ਮੁੰਡਾ ਨੌਜਵਾਨ ਜਿਹੜਾ ਆ ਉਹ ਅਜੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ ਗੱਡੀ ਦੀਆਂ ਵੀ, ਕਿਵੇਂ ਗੱਡੀ ਦਾ ਇਹ ਹਾਦਸਾ ਹੋਇਆ, ਗੱਡੀ ਕਿਵੇਂ ਪਲਟੀ ਹੈ। ਹਾਲਾਂਕਿ ਗੱਡੀ ਦੇ ਵਿੱਚੋਂ ਨੌਜਵਾਨ ਨੂੰ ਕੱਢਿਆ ਗਿਆ ਪਰ ਡੈੱਡ ਪਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਜਿਹੜਾ ਨੌਜਵਾਨ ਸੀ ਉਹ ਜ਼ਖਮੀ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ।